ਦੁੱਧ ਵਾਲੀ ਬੱਕਰੀ ਹੈ ਜੀ। ਆ ਤੁਹਾਨੂੰ ਝੋਲਾ ਝਾਲਾ, ਇਹਦੇ ਲਈ ਪੰਜ ਲੀਟਰ ਨੂੰ ਦੁੱਧ ਹੈਗਾ ਜੀ।
ਇਹ ਬਈ ਦੰਦਾਂ ਤੋਂ ਕਿਵੇਂ ਆ? ਅੱਛਾ, ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ, ਵੇਖੋ ਜੀ, ਜਮਾਂ ਨਵੀਂ ਜੀ। ਆਹ ਦੂਜਾ ਸੂਆ ਜੀ, ਇਹਦੇ ਦੋ ਬੱਚੇ ਆ ਜੀ।
ਇਹ ਦੂਜੇ ਸੂਏ ਪਾਠਾ ਬਾਈ, ਦੋ ਇਹਦੇ ਬੱਚੇ ਆ।
ਹਾਂਜੀ ਹਾਂਜੀ, ਤੱਤਾ ਦੁੱਧ ਨਾ ਪਿਆ।
ਠੀਕ ਹੈ ਬਾਈ। ਇਹ ਸਾਰੇ ਨਗ ਹੀ ਵਿਕਾਊ ਆ ਟੋਟਲ ਆਪਣੇ ਕੋਲ ਹਨਾ?
ਹਾਂਜੀ ਹਾਂਜੀ, ਸਾਰੇ ਵਿਕਾਊ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਆਪਾਂ ਖੜੇ ਹੋਏ ਆ ਜੀ ਤੁੰਗਵਾਲੀ ਬੱਕਰਾ ਮੰਡੀ ਦੇ ਵਿੱਚ, ਤੇ ਹਾੜੀ ਦੇ ਸੀਜ਼ਨ ਤੋਂ ਬਾਅਦ ਦੁਬਾਰਾ ਫਿਰ ਮੰਡੀ ਦੇ ਵਿੱਚ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ। ਇੱਧਰ ਬਾਈ ਹੋਰੀ ਆਏ ਆ ਬੀਟਲ ਬੱਕਰੀਆਂ ਲੈ ਕੇ, ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਸਾਰੇ ਰੰਗਾਂ ਦੇ ਵਿੱਚ ਬਾਈ ਹੋਰਾਂ ਕੋਲੇ ਬੱਕਰੀਆਂ ਹੈਗੀਆਂ। ਤੇ ਆਜੋ ਗੱਲਬਾਤ ਕਰਦੇ ਆ ਹਨਾ, ਮੰਡੀ ਦਾ ਮਾਹੌਲ ਵੀ ਪੁੱਛਦੇ ਆ, ਰੇਟ ਬਾਰੇ ਪੁੱਛਦੇ ਆ, ਤੇਜ਼ੀ ਆ ਕਿ ਮੰਦਾ, ਸਾਰੀ ਗੱਲਬਾਤ ਬਾਈ ਹੋਰਾਂ ਨਾਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਕੀ ਨਾਮ ਆਪਣਾ, ਕਿਹੜੇ ਪਿੰਡ ਤੋਂ ਆਏ ਹੋ?
ਰਾਣਾ ਸਿੰਘ ਹੈ ਜੀ, ਪਿੰਡ ਆਪਣਾ ਬਰਗਾੜੀ ਹੈ, ਜ਼ਿਲ੍ਹਾ ਫਰੀਦਕੋਟ ਹੈ ਜੀ, ਤਹਿਸੀਲ ਜੈਤੋ ਜੀ।
ਬਰਗਾੜੀ ਤੋਂ ਆਏ ਹੋ ਹੈ।
ਹਾਂਜੀ,
ਤੇ ਬਾਈ ਕਿੰਨੇ ਕੁ ਰੱਖਿਆ ਜਾਨਵਰ ਆਪਣੇ ਕੋਲੇ?
ਨਾਗ ਆਪਣੇ ਕੋਲੇ ਹੈਗੇ ਆ ਜੀ ਪੰਦਰਾਂ ਸੋਲਾਂ,
ਕਿੰਨਾ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ?
ਹੋ ਗਏ ਪੰਜ ਕੁ ਸਾਲ ਜੀ।
ਪੰਜ ਸਾਲ ਹੋ ਗਏ।
ਹਾਂਜੀ
ਠੀਕ ਹੈ ਜੀ। ਤੇ ਬੀਟਲ ਨਸਲ ਤੇ ਕੰਮ ਕਰ ਰਹੇ ਹੋ?
ਹਾਂਜੀ, ਬੀਟਲ ਨਸਲ ਤੇ ਜੀ।
ਅੱਜ ਬਾਈ ਮੰਡੀ 'ਚ ਆਏ ਹੋ ਤੁੰਗ ਵਾਲੀ, ਕਿੰਨੇ ਜਾਨਵਰ ਲੈ ਕੇ ਆਏ ਹੋ ਸਾਰੇ?
ਜਾਨਵਰ ਮੇਰੇ ਕੋਲ ਅੱਜ ਬਾਰਾਂ ਕੁ ਨਾਗ ਆ ਜੀ, ਨਿੱਕੇ ਮੋਟੇ ਸਾਰੇ।
ਬਾਰਾਂ ਬੱਕਰੀਆਂ। ਠੀਕ ਹੈ ਜੀ।
ਹਾਂਜੀ, ਛੇ ਬੱਕਰੀਆਂ ਵੱਡੀਆਂ ਜੀ, ਦੋ ਪੱਠਾਂ ਜੀ, ਚਾਰ ਬੱਚੇ ਆ ਜੀ।
ਆ ਦੇਖੋ ਜੀ ਬੱਕਰੀਆਂ ਵਧੀਆ ਕੁਆਲਿਟੀ ਦੇ ਵਿੱਚ ਆ ਬਾਈ ਕੋਲੇ, ਵੱਡੇ ਫਰੇਮ ਦੇ ਵਿੱਚ ਹਨਾ।
ਹਾਂ, ਬੱਕਰੀਆਂ ਪੂਰੀਆਂ ਚੰਗੀਆਂ ਜੀ। ਹਾਂਜੀ,
ਤੇ ਬਾਈ ਹੁਣ ਕਿਵੇਂ ਅੱਜ ਮੰਡੀ ਤੇ ਤੇਜ਼ੀ ਆ ਮੰਦਾ ਕਿਵੇਂ ਹੈਗਾ ਅੱਜ?
ਨਹੀਂ ਅੱਜ ਤਾਂ ਇਹ ਬਾਜ਼ਾਰ ਨਰਮ ਹੈ ਜੀ।
ਨਰਮ ਆ ਹਨਾ।
ਹਾਂਜੀ, ਮੰਦਾ ਜੀ ਇਹ ਤਾਂ।
ਕੀ ਕਾਰਨ ਮੰਨਦੇ ਹੋ ਹਜੇ ਓਨੀ ਤੇਜ਼ੀ?
ਹਜੇ ਕੰਮ ਦੀ ਰੁੱਤ ਕਰਕੇ ਨਰਮ ਹੈ ਜੀ।
ਕੰਮ ਦੀ ਰੁੱਤ ਕਰਕੇ ਆ।
ਹਾਂਜੀ, ਹਜੇ ਲੋਕ ਵਿਹਲੇ ਵੁਹਲੇ ਨਹੀਂ ਹੋਏ ਜੀ, ਹਿਸਾਬ ਕਿਤਾਬ ਨਹੀਂ ਹੋਏ ਮੰਨ ਲਓ।
ਠੀਕ ਹੈ ਜੀ। ਵੇਚਿਆ ਕੋਈ ਨਗ ਅੱਜ ਆਪਾਂ?
ਨਹੀਂ, ਨਾਗ ਕੋਈ ਨਹੀਂ ਵੇਚਿਆ ਜੀ।
ਕੋਈ ਨਹੀਂ ਵਿਕਿਆ ਹਨਾ।
ਹਾਂਜੀ,
ਹੈਗੀ ਆ ਉਮੀਦ, ਕੋਈ ਲੱਗਿਆ ਰੇਟ ਕਿਸੇ ਨਗ ਦਾ?
ਰੇਟ ਲਾਉਂਦੇ ਤਾਂ ਹੈ ਜੀ, ਹਜੇ ਟੁੱਟਵੇਂ ਰੇਟ ਆਪਣੇ ਵਪਾਰੀ ਭਰਾ ਜੀ ਫਿਰਦੇ ਆ, ਕੋਈ ਪਾਲਕੂ ਗਾਹਕ ਅੱਜ ਹਜੇ ਉਹ ਜਿਹਾ ਹੈ ਨਹੀਂ, ਖੁੱਲ ਕੇ ਆਉਣ ਨਹੀਂ ਲੱਗੇ।
ਠੀਕ ਹੈ ਜੀ। ਗਾਹਕ ਹਜੇ ਖੁੱਲ ਕੇ ਆਉਣ ਨਹੀਂ ਲੱਗਿਆ ਹਨਾ। ਦੱਸੋਗੇ ਬੱਕਰੀਆਂ ਬਈ ਕਿਵੇਂ ਕਿਵੇਂ ਹੈਗੇ ਦੰਦਾਂ ਤੋਂ ਕੀ?
ਬੱਕ ਬੱਕਰੀ ਇਹ ਅੱਠ ਦੰਦ ਦਾ ਜਵਾਨ ਜੀ, ਦੂਜਾ ਸੂਆ ਸੂਈ ਹੈ ਜੀ।
ਠੀਕ ਹੈ ਜੀ।
ਦੋ ਇਹਦੇ ਬੱਚੇ ਸੀਗੇ ਜੀ, ਪਰਸੋਂ ਚੰਨ ਚੱਕ ਡੈੱਡ ਹੋ ਗਏ। ਦੁੱਧ ਹੈਗਾ ਇਹਦੇ ਥੱਲੇ ਤਿੰਨ ਸਾਢੇ ਤਿੰਨ ਕਿਲੋ ਜੀ।
ਅੱਛਾ ਬਾਈ, ਕੀ ਮੁੱਲ ਕੀਤਾ ਹੁਣ ਇਹਦਾ ਫਿਰ?
ਹਾਂਜੀ, ਇਹ ਹੁਣ ਬੱਚਾ ਤੋਂ ਬਿਨਾਂ ਤੀਹ ਹਜ਼ਾਰ ਦੀ ਦੇ ਦਾਂਗੇ ਜੀ। ਪਹਿਲਾਂ ਇਹਦਾ ਚਾਲੀ ਬਿਆਲੀ ਹਜ਼ਾਰ ਰੁਪਇਆ ਗੱਭਣ ਦਾ ਮੈਨੂੰ ਲੱਗ ਗਿਆ ਸੀਗਾ ਜੀ।
ਬੱਕਰੀ ਹੈਦਰਾਬਾਦੀ ਚ ਆ ਗਈ ਇਹ, ਗੁਲਾਬੀ ਕੰਨ ਦਿਖਾਇਓ ਬਈ ਚੱਕ ਕੇ ਮਾੜੇ ਜੀ।
ਹਾਂਜੀ, ਗੁਲਾਬੀ ਪਿਓਰ ਜੀ। ਹਾਂਜੀ, ਕੰਨ ਕੁੰਨ ਬਹੁਤ ਸੋਹਣਾ ਜੀ। ਲਓ ਜੀ।
ਆਹ ਦੇਖੋ ਬਈ ਗੁਲਾਬੀ ਕੰਨਾਂ ਦੇ ਵਿੱਚ ਆ ਬੱਕਰੀ ਹਨਾ, ਫੁੱਲ ਵਾਈਟ ਆ।
ਹਾਂਜੀ, ਲੇਵੇ ਦੀ ਬਹੁਤ ਖੁੱਲੀ ਡੁੱਲੀ ਬੱਕਰੀ ਹੈ ਜੀ, ਦੁੱਧ ਵਾਲੀ।
ਬੱਚੇ ਬਈ ਇਹਨੇ ਕਿਹੋ ਜਿਹੇ ਦਿੱਤੇ ਸੀਗੇ?
ਬੱਚੇ ਇੱਕ ਪੂਰਾ ਆਇਆ ਸੀਗਾ, ਇੱਕ ਗੁਲਾਬੀ ਸੀਗਾ ਜੀ ਆਦੇ।
ਗੁਲਾਬੀ ਸੀਗਾ।
ਹਾਂਜੀ, ਦੰਦਾਂ ਤੋਂ ਅੱਠ ਦੰਦ ਫਰੈਸ਼ ਹੈ ਜੀ,
ਦੰਦਾਂ ਤੋਂ ਕਿਵੇਂ ਆ ਇਹ? ਅੱਠ ਦੰਦ। ਦੇਖੋ ਬਈ ਜਮਾਂ ਨਵੇਂ ਦੰਦ ਆ ਬਈ।
ਨਵੀਂ ਹੈ ਜੀ, ਨਵੇਂ ਦੰਦ ਹੈ ਜੀ।
ਤੇ ਜਿਹੜੇ ਭਰਾ ਸ਼ੌਕੀਨ ਹੈਗੇ ਆ ਹੈਦਰਾਬਾਦੀ ਦੇ ਹਨਾ, ਚਿੱਟੇ ਬੱਚੇ ਜਿਹਨੇ ਲੈਣੇ ਆ ਵਧੀਆ ਗੁਲਾਬੀ ਚਮੜੀ ਚ, ਤਾਂ ਲੈ ਸਕਦੇ ਹੋ।
ਹਾਂਜੀ
ਬਾਕੀ ਹੋਰ ਵੀ ਬੱਕਰੀਆਂ ਬਾਰੇ ਦੱਸ ਦਿਓ ਜੀ।
ਹਾਂਜੀ, ਬੱਕਰੀ ਆ ਵੀ ਬਹੁਤ ਚੰਗੀ ਹੈ, ਦੂਜਾ ਸੂਆ ਸੂਗੀ ਇਹ।
ਹਾਂਜੀ,
ਹਾਂਜੀ, ਪਹਿਲੇ ਸੂਏ ਦੀਆਂ ਆਹ ਪੱਠਾਂ ਸੀਗੀਆਂ ਜੀ।
ਠੀਕ ਹੈ ਬਾਈ।
ਹਾਂਜੀ, ਅੱਠ ਦੰਦ ਹੀ ਇਹ ਹੈ ਜੀ।
ਕਿੰਨੇ ਟਾਈਮ ਦੀ ਗੱਭਣ ਹੋ ਗਈ?
ਦੁਬਾਰੇ ਸਾਢੇ ਤਿੰਨ ਮਹੀਨੇ ਦੀ ਗੱਭਣ ਹੈ ਜੀ।
ਠੀਕ ਹੈ ਬਾਈ।
ਦੁੱਧ ਹਜੇ ਵੀ ਤਿੰਨ ਕਿਲੋ ਦਿੰਦੀ ਹੈ ਜੀ ਸੁਬਾਹ ਸ਼ਾਮ ਦਾ ਇਹ।
ਬੱਕਰੀ ਦੀ ਬਾਈ ਲੈਂਥ ਵੀ ਬਹੁਤ ਆ ਹਨਾ, ਕੰਨ ਕੁੰਨ ਬਹੁਤ ਵਧੀਆ ਲੱਗਿਆ, ਤੇ ਨੱਕ ਨਕੌੜੇ ਦੀ ਬੱਕਰੀ ਬਹੁਤ ਸੋਹਣੀ ਆ।
ਹਾਂਜੀ
ਬਾਈ ਹਾਈਟ ਕਿੰਨੀ ਕੁ ਹੋਊਗੀ ਇਹਦੀ?
ਹਾਈਟ ਇਹਦੀ ਹੋਊਗੀ ਸੈਂਤੀ ਇੰਚ।
ਹਾਂ, ਛੱਤੀ ਸੈਂਤੀ ਦੇ ਵਿੱਚ ਹੋਊਗੀ ਹਨਾ।
ਸੈਂਤੀ ਇੰਚ ਹੈਗੀ ਹੈ ਜੀ।
ਕੰਨ ਕੁੰਨ ਬਹੁਤ ਲੰਮਾ।
ਕੰਨ ਦਾ ਬਹੁਤ।
ਇਹਦਾ ਕੀ ਮੁੱਲ ਕੀਤਾ ਬਾਈ?
ਇਹਦਾ ਚਾਲੀ ਹਜ਼ਾਰ ਰੁਪਇਆ ਮੁੱਲ ਹੈ ਜੀ।
ਠੀਕ।
ਤਿਆਰ ਹੋਈ ਬੱਕਰੀ ਦਾ ਪੰਜਾਹ ਹਜ਼ਾਰ ਨੂੰ ਵਿਕ ਜੂਗੀ, ਪਰ ਅੱਜ ਚਾਲੀ ਹੈ ਜੀ।
ਕਿੰਨੇ ਟਾਈਮ ਦੀ ਗੱਭਣ ਦੱਸਿਆ ਇਹ?
ਸਾਢੇ ਤਿੰਨ ਮਹੀਨੇ ਦੀ ਗੱਭਣ ਹੈ ਜੀ।
ਤੁਸੀਂ ਘਰੇ ਹੀ ਕ੍ਰਾਸ ਕਰਵਾਈ ਆ?
ਹਾਂ, ਘਰੇ ਕ੍ਰਾਸ ਕਰਾਈ ਹੈ ਜੀ, ਆਪਣੇ ਆਪਦੇ ਬੱਕਰੇ ਤੋਂ ਹੀ ਹੈ ਜੀ।
ਠੀਕ ਹੈ ਬਾਈ। ਹੋਰ ਦਿਖਾਇਓ ਦੂਜੀਆਂ ਬੱਕਰੀਆਂ, ਕਾਲੀਆਂ ਵੀ ਬਾਈ ਕੋਲੇ ਬਹੁਤ ਚੰਗਾ, ਚਿੱਟੀ ਅੱਖ ਦੇ ਵਿੱਚ ਆ ਬਾਈ।
ਹਾਂਜੀ, ਆਹ ਕਾਲੀ ਬੱਕਰੀ ਵੇਖੋ ਜੀ ਕਿੱਡੀ ਚੰਗੀ।
ਤੇ ਹਾਂਜੀ, ਇੱਧਰ ਹੀ ਲਿਆਓ।
ਇਧਰ ਲਿਆ ਪਤਾ। ਆਹ ਬੱਚਾ ਵੀ ਬਹੁਤ ਸਿਰਿਆ ਜੀ ਉਹਦੇ ਮਗਰ।
ਬੱਕਰੀਆਂ ਬਾਈ ਸਾਰੀਆਂ ਹੀ ਸੋਹਣੀਆਂ ਹਨਾ, ਜਿਹੜੇ ਭਰਾ ਨੇ ਕਿਸੇ ਨੇ ਰੱਖਣ ਵਾਸਤੇ ਲੈਣੀਆਂ। ਤੇ ਬਰਗਾੜੀ ਤੋਂ ਆਇਆ ਬਾਈ, ਸਾਰੇ ਜਾਣਦੇ ਆ ਬਰਗਾੜੀ ਮਸ਼ਹੂਰ ਹਨਾ।
ਹਾਂਜੀ,
ਤੇ ਆਹ ਦੇਖੋ ਬਾਈ, ਕਾਲੀ ਬੱਕਰੀ ਆ, ਬੱਚਾ ਨਾਲ ਬੱਕਰਾ ਬਾਈ।
ਆਏ ਬੱਕਰਾ ਜੀ ਬਹੁਤ ਚੰਗਾ ਬੱਕਰਾ, ਪਤਾ ਨਹੀਂ ਕੀ ਦਿੰਦਾ ਬੱਕਰੇ ਚ ਅਗਲੇ ਨੂੰ ਜੀ, ਹਰ ਇੱਕ ਬੰਦਾ ਮੰਗਦਾ ਜੀ। ਤੜਕੇ ਦਾ ਬਾਈ ਸਾਰੇ ਬੈਠੇ ਆ ਕੋਲੇ, ਵੀਹ ਗਾਹਕਾਂ ਨੇ ਬੱਕਰਾ ਮੰਗ ਲਿਆ ਜੀ।
ਹੂੰ, ਨਹੀਂ ਡਬਲ ਹੱਡੀ ਦੇ, ਡਬਲ ਹੱਡੀ ਚ ਆ ਜੀ ਬੱਕਰਾ, ਨਾਗਰੇ ਕਲਰ ਚ ਹਨਾ।
ਹਾਂਜੀ, ਤੇ ਬੱਕਰੀ ਬਹੁਤ ਚੰਗੀ ਹੈ ਜੀ, ਦੁੱਧ ਵਾਲੀ ਬੱਕਰੀ ਹੈ ਜੀ। ਆ ਤੁਹਾਨੂੰ ਝੋਲਾ ਝਾਲਾ ਲਓ, ਇਹਦੇ ਲਈ ਪੰਜ ਲੀਟਰ ਨੂੰ ਦੁੱਧ ਹੈਗਾ ਜੀ।
ਇਹ ਬਈ ਦੰਦਾਂ ਤੋਂ ਕਿਵੇਂ ਆ? ਅੱਛਾ,
ਹਾਂਜੀ, ਵੇਖੋ ਜੀ, ਇਹ ਤਾਂ ਲਾ ਉਹੀ ਕਹਿ ਦਿੰਦਾ ਜੀ, ਪੂਰੀ ਬਣੀ ਵੀ ਹੈ ਬੱਕਰੀ।
ਲਓ ਬਈ ਦੇਖੋ, ਹੂੰ, ਤਿਆਰ ਆ ਪੂਰੀ।
ਅਮਰੀਕਨ ਗਾਂ ਇਹ ਕੱਲ ਸ਼ਾਮ ਨੂੰ ਸਾਰਾ ਚੋਇਆ ਸੀਗਾ, ਤੜਕੇ ਮੇਮਣਾ ਮੈਂ ਚੰਗਾ ਕੇ ਲਿਆਇਆ ਜੀ।
ਅੱਛਾ, ਠੀਕ ਆ ਬਈ। ਇਹਦਾ ਫਿਰ ਕੀ ਮੁੱਲ ਰੱਖਿਆ ਜੀ?
ਨਾ ਪੁੱਤ ਤੱਤਾ ਹੋਊ ਦੁੱਧ। ਇਹਦਾ ਵੀ ਮੁੱਲ ਚਾਲੀ ਹਜ਼ਾਰ ਰੁਪਈਆ ਹੀ ਹੈ ਜੀ।
ਚਾਲੀ ਹਜ਼ਾਰ। ਲੈਣ ਦੇਣ ਬਈ ਕਿੰਨਾ ਕੁ ਹੋਊਗਾ?
ਲੈਣ ਦੇਣ ਕਰਦਾ ਕੋਈ ਮਾਨਤਾਨ ਜੀ, ਜਦੋਂ ਕੋਈ ਭਰਾ ਲਊਗਾ ਜੀ।
ਠੀਕ ਹੈ ਜੀ। ਬੱਚਾ ਬਈ ਵਾਕਈ ਬਹੁਤ ਸੋਹਣਾ, ਡਬਲ ਹੱਡੀ ਦੇ ਵਿੱਚ ਆ, ਬੱਕਰਾ ਤਿਆਰ ਹੋਊਗਾ ਪੂਰਾ।
ਬੱਚਾ ਬਹੁਤ ਚੰਗਾ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਈ?
ਇਹਨੂੰ ਅੱਜ ਦਸ ਮੰਨਣਾ ਜੀ।
ਦਸਵਾਂ ਦਿਨ। ਠੀਕ ਹੈ ਜੀ।
ਪੰਜ ਛੇ ਹਜ਼ਾਰ ਦਾ ਮੇਮਣਾ ਦੋ ਤਿੰਨ ਘਰ ਮੰਗ ਹਟੇ ਜੀ।
ਹੂੰ, ਨਹੀਂ ਸੋਹਣਾ ਬੱਚਾ,
ਆਪਾਂ ਨੇ ਚੱਲ ਕਿਸੇ ਦੇ ਮਾਂ ਦੇ ਨਾਲ ਹੀ ਜਾਵੜੇ ਹਨਾ ਜੀ,
ਬਹੁਤ ਸੋਹਣਾ ਬਈ, ਬੱਕਰੀ ਦੁੱਧ ਵਾਲੀ ਆ ਵਾਕਈ।
ਅਗਲੇ ਨੂੰ ਵੀ ਕੋਈ ਫਾਇਦਾ ਹੋ ਜੇ।
ਦੰਦਾਂ ਤੋਂ ਬਈ ਕਿਵੇਂ ਆ ਇਹ?
ਹਾਂਜੀ, ਦੰਦਾਂ ਤੋਂ ਅੱਠ ਦੰਦ ਜੀ, ਨਵੇਂ ਅੱਠ ਦੰਦ ਆ ਜੀ।
ਅੱਠ ਦੰਦ। ਦੰਦ ਵੀ ਦਿਖਾ ਦਿਓ।
ਫਿਰ ਸੂਆ ਦੂਜਾ ਹੀ ਹੈ ਜੀ ਇਹ।
ਠੀਕ ਬਈ, ਜਮਾਂ ਨਵੇਂ ਅੱਠ ਦੰਦ ਆ, ਬੱਕਰੀਆਂ ਕੱਦ ਕਾਠ ਵਾਲੀਆਂ ਵਧੀਆ।
ਹਾਂਜੀ,
ਤੇ ਬਾਈ ਨੇ ਤਾਂ ਚਾਲੀ ਹਜ਼ਾਰ ਮੁੱਲ ਕੀਤਾ, ਬਾਕੀ ਮਾਨਤਾਨ ਹੋ ਜਾਊਗਾ ਬਈ ਜੇ ਕਿਸੇ ਭਰਾ ਨੇ ਖਰੀਦਣੀ ਆ।
ਚਾਲੀ ਹਜ਼ਾਰ ਮੁੱਲ ਕੀਤਾ ਜੀ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ ਜੀ।
ਤੇ ਨਾਲ ਇੱਕ ਹੋਰ ਆ ਕਾਲੀ ਬੱਕਰੀ ਹਨਾ, ਉਹ ਵੀ ਦਿਖਾ ਦਿਓ ਵੀ, ਇੱਧਰ ਹੀ ਲੈ ਆਓ ਹਨਾ ਬਈ।
ਬੱਕਰੀ ਬਹੁਤ ਚੰਗੀ ਹੈ ਜੀ। ਹਾਂਜੀ,
ਵੀਡੀਓ ਦੇ ਵਿੱਚ ਆਪਾਂ ਨੰਬਰ ਵੀ ਦੇਵਾਂਗੇ ਬਾਈ ਦਾ ਹਨਾ, ਜੇ ਕਿਸੇ ਨੇ ਬਾਅਦ ਦੇ ਵਿੱਚ ਸੰਪਰਕ ਕਰਨਾ ਤੇ ਇਹਨਾਂ ਨਾਲ ਗੱਲਬਾਤ ਕਰਕੇ ਸੌਦਾ ਤੁਸੀਂ ਕਰ ਸਕਦੇ ਹੋ। ਬੱਕਰੀਆਂ ਵਧੀਆ ਸਾਰੀਆਂ, ਜਿਹੜਾ ਕੋਈ ਪਾਲਣ ਵਾਸਤੇ ਭਰਾ ਲਿਆਊਗਾ।
ਆਹ ਕਾਲੀ ਬੱਕਰੀ ਹੈ ਜੀ, ਤੋਤਾਪੁਰੀ, ਇਹ ਤਿੰਨ ਮਹੀਨੇ ਦੀ ਗੱਭਣ ਹੈ ਜੀ।
ਹਾਂਜੀ,
ਦੂਜਾ ਸੂਆ ਇਹ ਸੂੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਤੋਤਾਪੁਰੀ, ਪਿਓਰ ਤੋਤਾਪੁਰੀ ਹੈ ਜੀ।
ਤੋਤਾਪੁਰੀ ਨੱਕ ਆ ਬਈ ਇਹਦਾ, ਦੇਖੋ ਇੱਧਰ। ਇਹ ਕਿੰਨੇ ਟਾਈਮ ਦੀ ਗੱਭਣ ਆ ਜੀ?
ਇਹ ਤਿੰਨ ਮਹੀਨੇ ਦੀ ਗੱਭਣ ਹੈ ਜੀ।
ਦੰਦਾਂ ਤੋਂ ਕਿਵੇਂ ਆ ਇਹ?
ਦੰਦਾਂ ਤੋਂ ਫਰੈਸ਼ ਅੱਠ ਦੰਦ ਹੈ ਜੀ,
ਫਰੈਸ਼ ਅੱਠ ਦੰਦ ਆ ਬਈ। ਠੀਕ ਹੈ ਜੀ, ਠੀਕ ਹੈ ਬਈ।
ਜਮਾਂ ਨਵੀਂ ਜੀ। ਆਹ ਦੂਜਾ ਸੂਆ ਜੀ, ਇਹਦੇ ਦੋ ਬੱਚੇ ਆ ਜੀ।
ਇਹ ਦੂਜੇ ਸੂਏ ਪੱਠ ਆ ਬਈ, ਦੋ ਇਹਦੇ ਬੱਚੇ ਆ।
ਹਾਂਜੀ ਹਾਂਜੀ, ਤੱਤਾ ਦੁੱਧ ਨਾ ਪਿਆ।
ਠੀਕ ਹੈ ਬਈ। ਇਹ ਸਾਰੇ ਨਗ ਹੀ ਵਿਕਾਊ ਆ ਟੋਟਲ ਆਪਣੇ ਕੋਲ ਹਨਾ।
ਹਾਂਜੀ ਹਾਂਜੀ, ਸਾਰੇ ਵਿਕਾਊ ਜੀ।
ਠੀਕ ਹੈ ਬਈ।
ਬਰਗਾੜੀ ਬਈ ਕਿੱਥੇ ਜੇ ਹੈਗਾ ਆਪਣਾ ਘਰ ਬਾਰ?
ਘਰ ਆਪਣਾ ਬੁਰਜ ਹਰੀਕਾ ਵਾਲੇ ਰੋਡ ਤੇ ਤੇ ਸਾਹੋ ਵਾਲੇ ਰੋਡ ਦੇ ਵਿਚਾਲੇ ਰਹਿ ਜਾਂਦਾ, ਵਿਹੜੇ ਪ੍ਰਾਇਮਰੀ ਸਕੂਲ ਦੇ ਕੋਲੇ ਜੀ।
ਠੀਕ ਹੈ ਜੀ।
ਵੱਡਾ ਗੁਰਦੁਆਰਾ ਸਾਹਿਬ ਆ ਜੀ ਆਪਣੇ ਨੇੜੇ ਰਹਿ ਜਾਂਦਾ।
ਬੱਕਰੀਆਂ ਫਿਰ ਘਰੇ ਹੀ ਰੱਖਦੇ ਹੋ ਕਿ ਚਰਾਈ ਚਰੂਈ ਤੇ ਜਾਂਦੇ?
ਚਰਾਈ ਤੇ ਤਾਂ ਕੋਈ ਬੰਦਾ ਮਿਲ ਜਦਾ ਭੇਜ ਦੇ ਦੀਆਂ ਜੀ, ਨਹੀਂ ਤਕਰੀਬਨ ਘਰੇ ਐਂ ਪੱਠੇ ਖਾਂਦੇ ਜੀ, ਖਾਈ ਜਾਂਦੀਆਂ। ਆਹ ਬੱਕਰੀ ਵੇਖੋ ਜੀ।
ਜਿਵੇਂ ਤੁਸੀਂ ਦੱਸਿਆ ਵੀ ਪੰਜ ਸਾਲ ਹੋ ਗਏ ਕੰਮ ਕਰਦਿਆਂ ਨੂੰ, ਤੁਹਾਨੂੰ ਕਿਵੇਂ ਲੱਗਿਆ ਕੰਮ ਇਹ?
ਹਾਂਜੀ, ਠੀਕ ਆ ਜੀ ਕੰਮ ਵੈਸੇ ਕੁੱਲ ਹਾਂ ਹੈਗੀ ਆ ਜੀ, ਚੰਗਾ ਮਾਲ ਸਾਂਭਾਂਗੇ ਤਾਂ ਹੈਗੀ ਜੀ, ਉਹਦੀਆਂ ਬੱਕਰੀਆਂ ਸਾਂਭਾਂਗੇ ਜੀ।
ਹੈਗੀ ਆ ਕਮਾਈ? ਠੀਕ ਹੈ। ਤੁਸੀਂ ਫਿਰ ਕਿੱਥੋਂ?
ਆ ਪਿਛਲੀਆਂ ਮੰਡੀਆਂ 'ਚ ਮੈਂ ਇਹਨਾਂ ਦੇ ਬੱਚੇ ਵੇਚ ਕੇ ਗਿਆ ਜੀ, ਇੱਕ ਬਾਈ ਹਜ਼ਾਰ ਦਾ ਵਿਕਿਆ ਸੀਗਾ, ਦੋ ਸਤਾਰਾਂ ਸਤਾਰਾਂ ਹਜ਼ਾਰ ਦੇ ਵਿਕੇ ਸੀ ਤੇ ਇੱਕ ਤੇਰਾਂ ਹਜ਼ਾਰ ਦਾ ਵਿਕ ਗਿਆ ਸੀਗਾ ਜੀ।
ਹੂੰ, ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ, ਆ ਬੱਕਰੀ ਦੇ ਇਹਦੇ ਵੀ ਕੰਨ ਕੁੰਨ ਵੇਖੋ ਜੀ, ਅੱਠ ਦੰਦ ਫਰੈਸੀ ਇਹ ਹੈ ਜੀ।
ਇਹ ਵੀ ਅੱਠ ਦੰਦ ਆ ਬਾਈ, ਇਹਦੇ ਮਗਰ ਵੀ ਬੱਚਾ ਹਨਾ।
ਇਹ ਵੀ ਸੂਈ ਹੈ, ਇਹਦੇ ਮਗਰ ਵੀ ਬੱਚਾ ਹੈਗਾ ਜੀ। ਹਾਂਜੀ, ਅੱਗੇ ਤਿੰਨ ਦਿੰਦੀ ਹੁੰਦੀ ਐ, ਇੱਕ ਦਿੱਤਾ ਸੀਗਾ ਜੀ।
ਬੱਕਰੀਆਂ ਬਾਈ
ਕੀ ਰੇਂਜ ਹੈ ਬਾਈ ਇਹਦੀ?
ਹੈ ਜੀ, ਪਰ ਇਹ ਤਾਂ ਕੋਈ ਗੱਲ ਨਹੀਂ ਜੀ, ਲਊਗਾ ਕਰ ਲਾਂਗੇ।
ਕੀ ਰੇਂਜ ਹੈ ਇਹਦੀ?
ਤੀਹ ਹਜ਼ਾਰ ਦੀ ਦੇ ਦਾਂਗੇ ਜੀ ਇਹ। ਬੱਚਾ ਇਹਦੇ ਮਗਰ ਇੱਕ ਆ ਹੋਏ ਫਿਰਦਾ।
ਚਾਰ ਪੰਜ ਲੈਣੀਆਂ।
ਚਾਰ ਪੰਜ ਲੈਣੀਆਂ ਸਾਰੀਆਂ ਹੀ ਲੈ ਲਓ ਜੀ।
ਦੇਖ ਲਓ ਬਾਈ ਸਾਰੀਆਂ ਹੀ। ਹਾਂ,
ਨਾ ਬੱਕਰੀ ਕੋਈ ਵੀ ਨਹੀਂ ਮਾੜੀ ਜੀ, ਸਾਰੀਆਂ ਹੀ ਦੁੱਧ ਵਾਲੀਆਂ ਜੀ।
ਜਾਇਜ਼ ਜਾਇਜ਼ ਗੱਲ ਕਰ, ਤੇਰੇ ਗੁਆਂਢੀ ਬੰਦੇ।
ਇਹਨਾਂ ਬੱਕਰੀਆਂ ਦਾ ਬਾਈ ਜੀ ਮੈਂ ਦਸ ਕਿੱਲੋ ਦੁੱਧ ਪਾਉਣਾ ਮੇਵਣੇ ਚੰਗਾ ਕੇ, ਤੇ ਦਸ ਕਿੱਲੋ ਪੰਦਰਾਂ ਬੱਕਰੀਆਂ ਵਾਲੇ ਤੋਂ ਨਹੀਂ ਪੈਂਦਾ ਜੀ
ਹੂੰ, ਕੀ ਰੇਟ ਪੈਂਦਾ ਬਾਈ ਦੁੱਧ ਫਿਰ?
ਦੁੱਧ। ਫੈਂਟ ਰੇਟ ਤੇ ਗਾਂ ਦੇ ਮੁਕਾਬਲੇ 'ਚ ਪੈ ਜਾਂਦਾ ਜੀ, ਚਾਲੀ ਬਿਆਲੀ ਅਠੱਤੀ, ਚਾਲੀ ਬਿਆਲੀ ਅਠੱਤੀ ਇੱਥੇ ਪੈ ਜਾਂਦਾ,
ਦੁੱਧ ਵਾਲੀਆਂ ਹੀ ਆਪਾਂ।
ਹੂੰ,
ਅਠੱਤੀ ਚਾਲੀ ਬਿਆਲੀ ਪੈਂਦਾ ਦੁੱਧ ਮੇਰਾ ਜੀ।
ਵਾਕਈ ਬਈ ਅਮਰੀਕਨ ਵਰਗੀ ਆ ਬੱਕਰੀ ਹਨਾ।
ਹਾਂਜੀ ਹਾਂਜੀ
ਦੁੱਧ ਵਾਲੀਆਂ ਹੀ ਉਵੇਂ ਨਹੀਂ ਆ।
ਹਾਂਜੀ,
ਬਾਈ ਜਿਵੇਂ ਨਵੇਂ ਬੰਦੇ ਨੇ ਬੱਕਰੀਆਂ ਦਾ ਕੰਮ ਸ਼ੁਰੂ ਕਰਨਾ, ਉਹਨੂੰ ਗੱਭਣ ਲੈਣੀ ਚਾਹੀਦੀ ਆ ਕਿ ਸੂਈ ਹੋਈ ਬੱਕਰੀ?
ਬਸ ਸੂਈ ਸਵਾਈ ਲੈ ਲੈ ਤਾਂ ਚੰਗੀ ਹੈ ਜੀ।
ਚੰਗੀ ਹੈ ਹਨਾ।
ਹਾਂਜੀ, ਗੱਭਣ ਬੰਦੇ ਨੂੰ ਥੋੜਾ ਜਿਹਾ ਸੌਣ ਕਰਨ ਦੀ ਦਿੱਕਤ ਹੁੰਦੀ ਹੈ, ਮੇਹਣੇ ਮੂੰਹ ਸਾਹਮਣੇ ਔਖੇ ਜਾਂਦੇ ਆ।
ਹਾਂਜੀ।
ਸੂਈ ਬੱਕਰੀ ਲੈ ਲੈ, ਮੇਹਣੇ ਪਲੇ ਪਲੋਸੇ ਸਾਂਭੇ ਸੰਭਾਏ ਹੁੰਦੇ ਆ ਜੀ ਅਗਲੇ ਦੇ ਗਾਂ ਵਾਲੇ ਦੇ।
ਹੂੰ,
ਕੋਈ ਪੰਜਾਂ ਦਸਾਂ ਦਿਨਾਂ ਦੀ ਬੱਕਰੀ ਸੂਈ ਹੋਵੇ ਜੀ।
ਜਿਵੇਂ ਹੁਣ ਕੰਮ ਦੀ ਰੁੱਤ ਚੱਲ ਰਹੀ ਆ, ਤੁਹਾਡੇ ਹਿਸਾਬ ਨਾਲ ਜਿਹੜੀ ਤੇਜ਼ੀ ਆਊਗੀ, ਲੋਕ ਖਰੀਦਦਾਰੀ ਕਰਨਗੇ ਵਪਾਰੀ, ਕਦੋਂ ਤੱਕ ਕੰਮ ਚੱਲ ਪਊਗਾ ਦੁਬਾਰੇ?
ਹਾਂਜੀ, ਕੰਮ ਪੰਦਰਾਂ ਕੁ ਦਿਨਾਂ ਤੀਕ ਦੁਬਾਰੇ ਚੱਲ ਪਊ ਫੁੱਲ ਜੀ।
ਹੁਣ ਦੋ ਮੰਡੀਆਂ ਤੱਕ ਹਨਾ।
ਹਾਂਜੀ, ਪੰਦਰਾਂ ਦਿਨਾਂ ਨੂੰ ਫੁੱਲ ਕੰਮ ਚੱਲ ਪਊਗਾ ਜੀ।
ਤੁਸੀਂ ਹਰ ਮੰਡੀ ਆਉਣੇ ਹੋ ਤੁੰਗ ਵਾਲੀ?
ਨਹੀਂ, ਪਹਿਲਾਂ ਆਉਂਦਾ ਰਿਹਾ ਸਿਆਲਾਂ ਜੀ, ਹੁਣ ਨਹੀਂ ਆਏ ਸੀਗੇ। ਗਰਮੀ ਗਰਮੀ ਹੋ ਰਿਹਾ ਤਾਂ ਵੱਡੇ ਪਸ਼ੂਆਂ ਦਾ ਕੰਮ ਵੱਧਦਾ, ਇਹਦਾ ਸ਼ੌਂਕ ਤੌਰ ਤੇ ਪਾਸੇ ਰੱਖੀਆਂ ਹੋਈਆਂ।
ਠੀਕ ਹੈ ਜੀ। ਅੱਛਾ, ਨਾਲ ਗਾਵਾਂ ਮੱਝਾਂ ਦਾ ਵੀ ਕਰਦੇ ਹੋ?
ਹਾਂਜੀ ਹਾਂਜੀ, ਮੱਝਾਂ ਗਾਵਾਂ ਦਾ ਕੰਮ ਕਰਦਾ, ਉਧਰਲੀਆਂ ਮੰਡੀਆਂ ਬੰਦ ਸੀਗੀਆਂ ਜੀ, ਤੇ ਮੈਂ ਕਿਹਾ ਚੱਲ ਅੱਜ ਬੱਕਰੀਆਂ ਮੰਡੀ ਲੈ ਚੱਲ ਗਏ।
ਹਾਂਜੀ, ਠੀਕ ਹੈ ਬਾਈ।
ਹਾਂਜੀ, ਉਹ ਉਧਰੋਂ ਨਹੀਂ ਟਾਈਮ ਮਿਲਦਾ ਜੀ।
ਆਪਣਾ ਬਾਈ ਨੰਬਰ ਬੋਲ ਦਿਓ ਜੀ।
ਨੰਬਰ ਮੇਰਾ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਜੀ, ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਜੀ।
ਠੀਕ ਹੈ ਬਾਈ, ਧੰਨਵਾਦ।
ਹਾਂਜੀ, ਇਹ ਤਾਂ ਘਰੇ ਜਵਾਕ ਪੱਠੇ ਪੁੱਠੇ ਪਾਈ ਜਾਂਦੇ ਜੀ, ਵਾੜੇ ਫੈਸਲਾ ਹੈਗਾ ਵਾੜਾ ਸਾਡੀਆਂ ਵਾਂਗਾਂ ਉੱਚ ਚਰੀਆਂ।
ਹੂੰ, ਦੇਖ ਲਓ ਬਾਈ, ਜੇ ਕਿਸੇ ਨੇ ਇਕੱਠੀਆਂ ਬੱਕਰੀਆਂ ਖਰੀਦਣੀਆਂ ਬਾਈ ਨਾਲ ਸੰਪਰਕ ਕਰ ਲਿਓ।
ਹਾਂਜੀ।